ਹੋਰ ਬਾਈ ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਭਰਾ ਮੇਰੇ। ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਹੈਗੇ ਹਾਂ ਇਸ ਟਾਈਮ ਗੁਰਦੁਆਰਾ ਸਾਹਿਬ ਤੇ ਆਪਾਂ ਹੈਗੇ Gurudwara Damdama Sahib ਪਿੰਡ ਜੋਧਾ। ਤੇ ਇੱਥੇ ਜਿਵੇਂ ਤੁਹਾਨੂੰ ਕੀ ਪਤਾ ਕੱਲ੍ਹ ਨੂੰ ਹੈਗਾ ਪ੍ਰਕਰਮਾ ਦਾ ਦਿਨ, ਤੇ ਆਪਾਂ ਕਰ ਰਹੇ ਹਾਂ ਅੱਜ ਗੁਰਦੁਆਰਾ ਸਾਹਿਬ 'ਚ ਸਫਾਈਆਂ। ਤੇ ਇੱਧਰ ਦੇਖੋ ਜਿਵੇਂ ਲਓ ਵੀਰੇ ਲੱਗੇ ਹੋਏ ਆ ਮੁੰਡੇ ਸੇਵਾਦਾਰ ਸਾਰੇ ਸੇਵਾ ਨੂੰ Gurudwara Damdama Sahib ਤੇ। ਆਹ ਦੇਖੋ ਧੋਣ ਲੱਗੇ ਹੋਏ ਆ ਅੰਦਰ ਗੁਰਦੁਆਰਾ ਸਾਹਿਬ। ਇੱਧਰਲਾ ਕਮਰਾ ਸਾਰਾ, ਇੱਧਰ ਸਟੋਰੇਜ ਵਾਲਾ। ਕੋਈ ਕੱਲ੍ਹ ਨੂੰ ਹੈਗੀ ਆ ਪ੍ਰਕਰਮਾ, ਪ੍ਰਕਰਮਾ ਕਰਕੇ ਆਪਣੇ ਇੱਧਰ ਸਫਾਈਆਂ ਹੋ ਰਹੀਆਂ ਸਾਰੀਆਂ। ਪ੍ਰੈਸ਼ਰ ਵਾਸ਼ਰ ਲਾਇਆ ਆਪਣਾ। ਆਹ ਮੁੰਡੇ ਆਪਣੇ ਸਾਰੇ ਲੱਗੇ ਹੋਏ ਆ ਸੇਵਾਦਾਰ। ਆਹ ਦੇਖੋ ਛੋਟੇ ਛੋਟੇ ਜਵਾਕ ਵੀ ਆਪਣੇ ਸੇਵਾ ਕਰ ਰਹੇ ਆ। ਸੇਵਾ ਬਹੁਤ ਬਈ ਇੱਥੇ ਮੁੰਡੇ ਆਉਂਦੇ ਆ ਸੇਵਾ ਕਰਨ। ਆਹ ਬਈ ਆਪਣਾ ਪ੍ਰੈਸ਼ਰ ਵਾਸ਼ਰ ਲਾਇਆ ਹੋਇਆ ਵਾ ਇਸ ਟਾਈਮ। ਇਹ ਆਪਣਾ ਹੈਗਾ ਘਰ ਵਾਲਾ ਪ੍ਰੈਸ਼ਰ ਵਾਸ਼ਰ ਆਊ। ਆਪਣਾ ਜਿਹੜਾ ਗੁਰਦੁਆਰਾ ਸਾਹਿਬ ਲਈ ਆਪਾਂ ਤਿਆਰ ਕਰਾਇਆ ਉਹ ਤਿੰਨ ਵਾਲਾ ਵਾ। ਉਹ 'ਚ ਵੱਡੇ ਕੰਪਰੈਸਰ ਲੱਗੇ ਹੋਏ ਆ ਵਾਲੇ, ਤੇ ਉਹ ਦੋ ਆ, ਇਹ ਇੱਕ ਦਾ ਵਾ, ਉਹ ਦੋ ਵਾਲੇ ਲੱਗੇ ਹੋਏ ਆ। ਉਹ ਟਰੈਕਟਰ ਦੀ ਪੁਲੀ ਤੇ ਚੱਲਦੇ ਆ ਜਿਵੇਂ। ਤੇ ਉਹ ਆਪਣਾ ਇਸ ਟਾਈਮ ਥੋੜ੍ਹਾ ਰਿਪੇਅਰ ਤੇ ਗਿਆ ਹੋਇਆ ਵਾ, ਅਲਾਈਨਮੈਂਟ ਜੀ ਉਹਦੀ ਆਊਟ ਸੀਗੀ, ਉਹ ਕਰਾਉਣਾ ਦਿੱਤਾ ਹੋਇਆ ਵਾ, ਤੇ ਉਹ ਆਪਾਂ ਨੂੰ ਮਿਲ ਜੂਗਾ ਇੱਕ ਅੱਧੇ ਦਿਨ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਆਪਾਂ ਉਹਦੇ ਨਾਲ ਹੀ ਧੋਨੇ ਹੁੰਦੇ ਆ। ਤੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਜੋ ਸੇਵੈ ਸੋ ਸੇਵੈ ਸੋਭੀ ਜਨ ਨਾਨਕ ਤਿਨ ਪਰਵਾਣਾ। ਸੱਚ ਨਿਵਾਰਨ ਹਰ ਆਸਾ ਮਹਲਾ ਪਹਿਲਾ। ਆਕਾ ਜੀਵਾ ਵਿਸਰੈ ਮਰ ਜਾਉ, ਆਖਣ ਆਕਾ ਸਾਚਾ ਨਾਉ, ਸਾਚੇ ਤੁਧਨੋ ਸੌਰ ਵਿਚਾਰ।
ਕਰੀ ਜਾਂਦੇ ਵੀਰੇ ਛੋਟੇ ਛੋਟੇ ਜਵਾਕ ਵੀ ਸੇਵਾ।
ਗਾਵਨ ਤੁਧਨੋ ਚੰਡੀ ਪਤਿਤ ਸੰਤੋਖੀ, ਗਾਵਨ ਤੁਧਨੋ ਪੀਰ ਕਰਾਰੀ, ਗਾਵਨ ਤੁਧਨੋ
ਚਲੋ ਵਧੀਆ ਗੱਲ ਆ, ਗੁਰੂ ਦੇ ਲੜ ਲੱਗਣਾ ਚਾਹੀਦਾ। ਵਧੀਆ ਗੱਲ ਆ, ਜਵਾਕ ਸੇਵਾ ਕਰਦੇ ਆ। ਤੇ ਆਪਣਾ ਜਿਵੇਂ ਕੰਮ ਹੁਣ ਚੱਲੀ ਜਾਂਦਾ, ਨਵੇਂ ਮੁੰਡੇ ਜੁੜਦੇ ਆ ਨਾਲ ਹੋਰ, ਤੇ ਐਵੇਂ ਹੀ ਸੇਵਾ ਚੱਲਦੀ ਰਹਿੰਦੀ ਆ ਗੁਰੂ ਘਰ ਦੀ।
ਗਾਵਨ ਤੁਧਨੋ।
ਅੱਗੇ ਵੀਰੇ ਵੀ ਸੇਵਾ ਚੱਲਦੀ ਹੁੰਦੀ ਆ ਤਾਂ ਆਪਾਂ ਸਾਲ 'ਚ ਦੋ ਵਾਰੀ ਗੁਰਦੁਆਰਾ ਸਾਹਿਬ ਧੋਨੇ ਹੁੰਦੇ ਆ। ਵੈਸੇ ਐਤਕੀ ਚਲੋ ਧੋਤਾ ਵਾ, ਪਰ ਥੋੜ੍ਹਾ ਜਿਹਾ ਜਿਵੇਂ ਉੱਪਰਲੀਆਂ ਮੰਜ਼ਿਲਾਂ ਰਹਿ ਗਈਆਂ ਸਾਤੋਂ, ਐਤਕੀ ਧੋ ਨਹੀਂ ਹੋਈਆਂ ਹੈਗੀਆਂ ਗੁਰਦੁਆਰਾ ਸਾਹਿਬ ਦੀਆਂ, ਕਿਉਂਕਿ ਅੱਗੇ ਤਾਂ ਹਰੇਕ ਸਾਲ ਆਪਾਂ ਪੂਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਧੋਂਦੇ ਹਾਂ ਦੋ ਵਾਰ। ਇੱਕ ਵਾਰੀ ਨਗਰ ਕੀਰਤਨ ਵੇਲੇ ਧੋਂਦੇ ਹਾਂ, ਇੱਕ ਵਾਰੀ ਪ੍ਰਕਰਮਾ ਵੇਲੇ ਧੋਂਦੇ ਹੁੰਦੇ ਹਾਂ ਇਸ ਟਾਈਮ। ਅਤੇ ਆਪਾਂ ਵੀਰੇ ਉਹ ਥੱਲੜੀਆਂ ਮੰਜ਼ਿਲਾਂ ਧੋਤੀਆਂ ਵਾ, ਅਤੇ ਜਿੱਥੇ ਪਾਲਕੀ ਸਾਹਿਬ ਵੀ ਉੱਥੇ ਧੋਤਾ ਵਾ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਣਾ ਵਾ। ਅਤੇ ਗਾਂਹ ਹੁਣ ਚੱਲਦੇ ਹਾਂ। ਚੱਲੀ ਜਾਂਦਾ ਬਾਈ ਕੰਮ, ਮੁੰਡੇ ਕਰੀ ਜਾਂਦੇ ਆ ਸੇਵਾ।
ਹਾਂ ਬਾਈ, ਖਿੱਚ ਦੋ, ਖਿੱਚ ਦੋ।
ਨਵੇਂ ਸੇਵਾਦਾਰ ਆਪਣੇ ਨਾਲ ਜੁੜ ਗਏ ਆ ਕੇ।
ਹੋਰ ਬਾਈ, ਖਿੱਚ ਦੋ ਕੰਮ।
ਹਾਂ, ਆਹ ਦੇਖ ਲਓ ਸਾਰਾ ਅੰਦਰੋਂ। ਇੱਧਰ ਆਪਣਾ ਚੌਂਤਰਾ ਵੀ ਹੋ ਗਿਆ ਸਾਫ, ਅੰਦਰ ਜਿਹੜੀ ਆ ਖਾਲੀ ਆ ਇਹ ਵੀ ਹੋ ਗਈ ਸਾਫ।
ਆਪਾਂ ਵੀਰੇ ਆ ਗਏ ਹੁਣ ਆਪਾਂ ਗੁਰਦੁਆਰਾ ਸਾਹਿਬ ਦੀ ਛੱਤ ਤੇ। ਇੱਥੇ ਆਪਣਾ ਪਾਲਕੀ ਬਣੀ ਹੋਈ ਆ, ਇੱਥੇ ਆਪਣਾ ਮਹਾਰਾਜ ਦਾ ਪ੍ਰਕਾਸ਼ ਹੋਊਗਾ। ਉਹਦੀ ਆਪਾਂ ਹੁਣ ਸੈਟਿੰਗ ਕਰਨੀ ਆ, ਜਾ ਕੇ ਸਾਰਾ ਸੈਟਅਪ ਕਰਾਂਗੇ। ਚਲੋ ਆਜੋ ਬਾਬਾ ਜੀ। ਚਲੋ ਬਾਬਾ ਜੀ। ਆ ਬਾਬਾ ਜੀ ਬਣੀ ਹੋਈ ਆ ਪਾਲਕੀ ਸਾਹਿਬ ਇੱਧਰ, ਤੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੋ ਜਾਣਾ। ਫਿਰ ਆਪਣੇ ਐ ਨਾ ਜਿਵੇਂ ਜਿੰਨੇ ਵੀ ਆਪਣੇ ਡੰਗਰ ਪਸ਼ੂ ਜਾਂ ਆਪਣਾ ਮਸ਼ੀਨਰੀ ਆ, ਆਪਣੇ ਥੱਲੇ ਦੀ ਉਹ ਕਰਾ ਕੇ ਲੈ ਕੇ ਜਾਂਦੇ ਹੁੰਦੇ ਆ, ਥੱਲੇ ਦੀ ਕੱਢ ਕੇ ਲਿਜਾਂਦੇ ਹੁੰਦੇ ਆ ਇੱਥੇ ਦੇ। ਆ ਜਿਵੇਂ ਇੱਥੇ ਆਪਣੇ ਉੱਤੇ ਆ ਦੇਖ ਸਕਦੇ ਹੋ, ਉੱਤੋਂ ਥੱਲੋਂ ਦੀ ਪ੍ਰਕਰਮਾ ਕਰਾ ਕੇ ਲਿਜਾਂਦੇ ਆ। ਆਪਣੀ ਮਸ਼ੀਨਾਂ ਹੋ ਗਈਆਂ ਤੇ ਪਸ਼ੂ ਵਗੈਰਾ ਹੋ ਗਏ ਆਪਦੇ ਸਾਰੇ, ਮੱਝਾਂ ਮੁੱਝਾਂ। ਆ ਇੱਧਰੋਂ ਦੇਖ ਲਓ। ਆ ਵੀਰੇ ਪਰਦੇ ਪਾਉਣ ਲੱਗੇ ਹੋਏ ਆ ਇਸ ਟਾਈਮ। ਤੇ ਆਪਣਾ ਪਰਦੇ ਪਾਉਣ ਤੋਂ ਬਾਅਦ ਆਪਾਂ ਥੱਲੋਂ ਅੰਦਰੋਂ ਸਾਰਾ ਧੋਤਾ ਵਾ ਪਾਲਕੀ ਸਾਹਿਬ ਨੂੰ, ਤੇ ਅੰਦਰੋਂ ਇੱਧਰੋਂ ਆਪਾਂ ਇੱਧਰ ਕੂਲਰ ਲਾ ਦੇਣਾ ਵਾ, ਉਹ ਦਿਖਾਉਂਦੇ ਆ ਤੁਹਾਨੂੰ ਬਾਅਦ ਚ ਫਿੱਟ ਕਰਕੇ। ਤੇ ਇੱਥੇ ਆਪਣਾ ਪ੍ਰਕਾਸ਼ ਹੁੰਦਾ ਮਹਾਰਾਜ ਦਾ। ਸਾਰਾ ਸਾਡਾ ਧੋਤਾ ਹੋਇਆ ਚੰਗੀ ਤਰ੍ਹਾਂ। ਇੱਧਰੋਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਆਹ ਪਾਲਕੀ ਸਾਹਿਬ ਆਪਣੇ ਇੱਧਰ ਬਣੇ ਹੋਏ ਆ, ਪਰਦੇ ਪਾਤੇ ਆਪਾਂ। ਆਹ ਥੱਲੋਂ ਦੀ ਪ੍ਰਕਰਮਾ ਕਰਾ ਕੇ ਲਿਜਾਣਗੇ ਸਾਰੇ ਆਪਦੇ ਡੰਗਰ ਪਸ਼ੂਆਂ ਦੇ ਤੇ ਟਰੈਕਟਰ, ਮਸ਼ੀਨਰੀ ਮਸ਼ੀਨਰੀ ਸਾਰੀ।
ਬਹਾਨੇ ਪਾਸ ਸਭਨਾ ਜੀਆਂ ਕਾ ਸੁਖ ਦਾਤਾ ਪੂਰੇ ਕਰਮ।
ਹਾਂ, ਲਓ ਬਈ, ਲੱਸੀ ਦਾ ਆਪਾਂ ਚੱਕ ਲਈ ਇੱਥੋਂ ਆ ਕੇ, ਮਿੱਠੀ ਲੱਸੀ ਆਪਾਂ ਛਬੀਲ ਲਾਉਣੀ ਅੱਜ। ਤੇ ਆਹ ਸਾਰੀ ਆਪਾਂ ਚੱਕ ਲਈ ਆ, ਆਹ ਭਰ ਲਈ ਟਰਾਲੀ ਆਪਾਂ ਆਪਣੀ ਛੋਟੀ। ਇਹ 53 ਡਾਲੇ ਹੋ ਗਏ। ਵੇਰਕਾ ਦੀ ਲੱਸੀ ਚੱਕ ਲਈ ਬਈ ਆਪਾਂ ਛਬੀਲ ਤੇ ਲਾਉਣ ਨੂੰ। ਕੋਕ ਤਾਂ ਹਰੇਕ ਲਾਈ ਜਾਂਦਾ, ਕੋਈ ਪੀਂਦਾ ਵੀ ਹੈ ਨਹੀਂ। ਤੇ ਆਪਾਂ ਪਿਆਵਾਂਗੇ ਲੱਸੀ, ਲੱਸੀ ਵਧੀਆ ਚੀਜ਼ ਆ। ਲਓ ਬਈ, ਲੱਸੀ ਦਾ ਆਪਾਂ ਚੱਕ ਲਈ, ਹੁਣ ਫਿਰ ਚੱਲੇ। ਹੁਣ ਬਰਫ਼ ਲੈ ਕੇ ਆਉਂਦੇ ਆਪਾਂ ਮੂੰਹ ਨਹੀਂ ਜਾਨੂੰ, ਫਿਰ ਆਪਾਂ ਇਹਨੂੰ ਠੰਡੀ ਕਰਾਂਗੇ ਤੇ ਠੰਡੀ ਕਰਕੇ ਚਲਾਵਾਂਗੇ ਬਿਲਕੁਲ। ਉਹ ਠੀਕ ਆ ਟੈਂਪਰੇਚਰ ਇਹਦਾ, ਪਰ ਜਾਨੂੰ ਗਰਮ ਹੋ ਜਾਣੀ ਆਪਣੇ ਆਉਂਦੇ ਨੂੰ। ਲਓ ਬਈ, ਲੱਸੀ ਆਪਾਂ ਕਰਨੀ ਲਾਤੀ ਆ ਠੰਡੀ। ਆ ਭਰ ਕੇ ਟਰਾਲੀ।
ਕੀ ਹੋ ਗਿਆ?
ਉਹ ਤੂੰ ਪੈਰ ਨਾ ਭੰਨਾ ਲਈਂ ਆਪਦਾ ਪ੍ਰਮੂ ਸਨੀ, ਪੈਰ ਨਾ ਭੰਨਾ ਲਈਂ।
ਧਿਆਨ ਨਾਲ। ਇਹ ਦੋ ਹਿੱਸੇ ਹੋ ਕਰ ਮੈਂ ਕਹਿੰਦਾ।
ਆਪਣੇ ਜਿਵੇਂ ਵੀਰੇ ਸਾਰੇ ਪਿੰਡ 'ਚ ਪ੍ਰਕਰਮਾ ਕਰਦੇ ਹੁੰਦੇ ਆ ਅਤੇ ਆਹ ਆਪਣੀ ਬੀਹੀ ਵਿੱਚ ਦੀ ਹੁਣ ਆਪਣਾ ਤੀਜਾ ਗੇੜਾ ਚੱਲਿਆ ਵਾ। ਇਹ ਪੰਜ ਗੇੜੇ ਕੱਢਦੇ ਹੁੰਦੇ ਆ ਪੂਰੇ ਪਿੰਡ ਦੇ ਵਿੱਚ ਦੀ, ਹਰੇਕ ਘਰ ਜਿਵੇਂ ਫੇਰਾ ਪਾਉਂਦੇ ਹੁੰਦੇ ਆ ਮਹਾਰਾਜ ਦਾ। ਅਤੇ ਉਸ ਤੋਂ ਬਾਅਦ ਆ ਚਲੋ ਆਪਣੇ ਮਗਰ ਚੱਲੀ ਆ ਸੰਗਤ ਆਉਂਦੀ ਆ। ਹੁਣ ਆਪਾਂ ਲੱਸੀ ਵਰਤਾਉਣੀ ਸ਼ੁਰੂ ਕਰਤੀ ਆ ਅਤੇ ਕਿਉਂਕਿ ਇਸ ਟਾਈਮ ਗਰਮੀ ਵੀ ਹੁੰਦਾ, ਆਪਾਂ ਕੋਕ ਨਾਲੋਂ ਲੱਸੀ ਜ਼ਿਆਦਾ ਬੈਸਟ ਮੰਨੀ ਗਈ, ਲੱਸੀ ਨੂੰ ਚਲਾਵਾਂਗੇ ਆਪਾਂ। ਅਤੇ ਲੱਸੀ ਲੋਕ ਪੀਂਦੇ ਵੀ ਆ ਖੁਸ਼ ਹੋ ਕੇ ਸਵੇਰੇ ਸਵੇਰੇ। ਲਓ ਬਾਈ, ਹੁਣ ਲਾਸਟ ਗੇੜਾ ਮਤਲਬ ਪ੍ਰਕਰਮਾ ਦਾ ਚਲੇ ਗਿਆ ਵਾ ਇੱਧਰ ਦੀ, ਅਤੇ ਹੁਣ ਗੇੜਾ ਮਤਲਬ ਨਹੀਂ ਆਉਣਾ, ਹੁਣ ਸਮਾਪਤੀ ਹੋ ਜਾਣੀ ਆ ਗੁਰਦੁਆਰਾ ਸਾਹਿਬ ਜਾ ਕੇ ਉੱਪਰ ਦੀ ਪ੍ਰਕਰਮਾ ਕਰਕੇ ਪਿੰਡ ਦੇ।
ਫੜਾ ਦੇ ਆ ਘਰੇ ਲੱਸੀ ਆ ਜੀ।
ਇਹ ਤੋਂ ਬਾਅਦ ਹੁਣ ਆਪਾਂ ਲੈ ਚੱਲਦੇ ਹਾਂ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰੇ ਜਾ ਕੇ ਲਾ ਲੈਣਾ ਇਹ ਟਰੈਕਟਰ ਅਤੇ ਉੱਥੇ ਜਾ ਕੇ ਲੱਸੀ ਵਰਤਾਵਾਂਗੇ।
ਪਾ ਪਾ ਟਰਾਲੀ।
ਹੁਣ ਸਮਾਪਤੀ ਤੋਂ ਬਾਅਦ ਜਿੰਨੀ ਬਚੀ ਹੋਈ ਆ ਆਪਾਂ ਸਾਰੀ ਵਰਤਾ ਦੇਣੀ ਆ, ਉੱਪਰ ਰੱਖਣੀ ਨਹੀਂ। ਲਓ ਵੀਰੇ, ਸਾਹਮਣੇ ਲੱਗੀ ਹੋਈ ਆ ਜਲ ਜੀਰੇ ਦੀ ਵੀ ਛਬੀਲ, ਇੱਧਰ ਲੱਸੀ ਆ ਅਤੇ ਉੱਧਰ ਲੱਗਿਆ ਹੋਇਆ ਜਲ ਜੀਰਾ, ਦੋ ਹੀ ਚੀਜ਼ਾਂ ਚੱਲਦੀਆਂ।
ਗੁਰੂ ਪਿਆਰਿਆਂ ਦੇ ਨੇੜੇ ਬਖਸ਼ਿਓ, ਨਿੱਘੇ ਧੱਕੇ ਨਿਤ ਦੀ ਸੰਤ ਨਾਨਕ ਦੀ ਮਿਹਰਬਾਨ, ਜਿਸ ਕਰਕੇ ਆਪ ਜੀ ਸੰਗਾਓ। ਜਗਤ ਜਿਉਂਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਦਿਓ ਆਵਾਜ਼, ਵਰਤੇ ਵਰਤੇ ਸੰਸਾਰ ਨੂੰ ਬਚਾ ਕੇ ਆਪ ਜੀ ਦੀ।
ਲਓ ਵੀ ਲੱਸੀ ਵਰਤਣੀ ਹੋ ਗਈ ਸ਼ੁਰੂ। ਝੰਡੇ ਵਾਲੇ ਖੜੇ ਆ ਆਪਣੇ। ਉਹ ਸਾਈਡ ਤੇ ਕਰ।
ਆ ਬਈ ਉੱਪਰ ਪ੍ਰਕਾਸ਼ ਹੋ ਗਿਆ ਮਹਾਰਾਜ ਦਾ ਇਸ ਟਾਈਮ ਉੱਤੇ ਪਾਲਕੀ ਦੇ ਵਿੱਚ। ਹੁਣ ਥੱਲੇ ਪ੍ਰਕਰਮਾ ਕਰਨਗੇ ਸਾਰੇ।
ਆਰਤੀ ਕਰਾ ਮਾਫ ਕਰਨ ਤਕਰੀਬਨ 12 ਵਜੇ ਸਾਰੀ ਸਮਾਪਤੀ।
ਲਓ ਬਈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਵੀਰੇ, ਭੋਗ ਪੈ ਗਿਆ ਤੇ ਹੋ ਗਿਆ ਸਮਾਪਤੀ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਆਪਾਂ ਛੋਟਾ ਜਿਹਾ ਬਲੌਗ ਇੱਥੇ ਰੱਖ ਕੇ ਪਾਇਆ ਸੀਗਾ, ਬਾਹਲਾ ਆਪਾਂ ਤੋਂ ਸ਼ੂਟ ਕਰ ਨਹੀਂ ਹੋਇਆ। ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ।